ਜੇ ਉਹ ਕੋਈ ਛੋਟਾ ਕੰਮ ਕਰ ਰਹੀ ਹੈ, ਸਪੋਜ਼ ਕਰ ਲਓ ਟਿਮ ਤੇ ਕੰਮ ਕਰ ਰਹੀ ਆ ਤੇ ਬੰਦਾ ਟਰੱਕ ਚਲਾ ਰਿਹਾ, ਉਹ ਬੰਦਾ ਆ ਕੇ ਬੋਲੇਗਾ, ਤੂੰ ਤਾਂ ਟਿਮ ਤੇ ਕੰਮ ਕਰਦੀ, ਮੈਂ ਟਰੱਕ ਚਲਾਨਾ।
ਹਾਂਜੀ। ਹੂੰ। ਜਿਹੜਾ ਅਸੀਂ ਕਹਿ ਦਿੰਦੇ ਹਾਂ ਵੀ ਸਾਰੇ ਕੰਮ ਇੱਕੋ ਹੈ, ਕੋਈ ਵੱਡਾ ਛੋਟਾ ਨਹੀਂ, ਫਿਰ ਇੱਥੇ ਵੱਡਾ ਛੋਟਾ ਹੋ ਗਿਆ।
ਇੱਥੇ ਵੱਡਾ ਛੋਟਾ ਹੋ ਗਿਆ।
ਅੱਛਾ।
ਤੇ ਔਰਤਾਂ ਦੱਸ ਨਹੀਂ ਸਕਦੀਆਂ ਕਿਸੇ ਨੂੰ, ਔਰਤ ਕਿਸੇ ਨੂੰ ਨਹੀਂ ਦੱਸੇਗੀ, ਆਪਦੇ ਘਰਦਿਆਂ ਨੂੰ ਨਹੀਂ ਦੱਸੇਗੀ ਕਿਉਂਕਿ ਪਰੇਸ਼ਾਨ ਹੋਣਗੇ।
ਹੂੰ।
ਉਹ ਇੱਥੇ ਇਹ ਚੀਜ਼ ਬਰਦਾਸ਼ਤ ਕਰਦੀਆਂ ਨੇ।
ਅੱਛਾ।
ਮੈਂ ਵੀ ਇਹ ਚੀਜ਼ ਬਰਦਾਸ਼ਤ ਕੀਤੀ।
ਨਹੀਂ, ਜਦੋਂ ਹੁੰਦਾ ਵੀ ਅ, ਅੱਜ ਵੀ ਮੈਂ ਬਹੁਤ ਵਾਰ ਦੇਖਦਾ ਜਾਂ ਪਹਿਲਾਂ ਵੀ ਪਰਿਵਾਰਾਂ 'ਚ ਇਹ ਕਹਿ ਦਿੱਤਾ ਜਾਂਦਾ ਸੀ ਨਾ ਵੀ ਧੀਏ ਹੁਣ ਤੈਨੂੰ ਅਸੀਂ ਇਸ ਬੰਦੇ ਦੇ ਲੜ ਲਾਤਾ, ਵੀ ਜੋ ਇਹ ਬੰਦਾ ਕਵੇਗਾ ਵੀ ਤੈਨੂੰ ਉੱਦਾਂ ਹੀ ਕਰਨਾ ਪੈਣਾ, ਹਨਾ।
ਮੈਂ ਉਹੀ ਚੀਜ਼ ਹੈ।
ਪਰ ਉਹਦੇ ਵਿੱਚ ਉਹ ਇਹ ਨਹੀਂ ਜਾਣਦੇ ਵੀ ਜੇਕਰ ਧੀ ਕੱਲ੍ਹ ਨੂੰ ਕੁੱਟ ਖਾਂਦੀ ਆ ਜਾਂ ਕੁਝ ਹੋਰ ਹੁੰਦਾ ਉਹਨੂੰ, ਹਨਾ, ਤੇ ਇਸ ਤਰੀਕੇ ਦੇ ਨਾਲ।
ਕੋਈ ਕੋਈ ਹੱਥ ਨਹੀਂ ਲਾਉਂਦਾ, ਭਾਵੇਂ ਉਹ ਪੇਕੇ ਆ, ਸਹੁਰੇ ਆ, ਫਰੈਂਡ ਸਰਕਲ ਹੈ, ਕੋਈ ਹੱਥ ਨਹੀਂ ਲਾਉਂਦਾ ਜੀ।
ਹੂੰ।
ਉਹ ਕਹਿੰਦੇ ਨੇ ਵੀ ਤੂੰ ਤੂੰ ਦੇਖ ਤੂੰ ਕੀ ਕਰਨਾ।
ਤੁਹਾਡੇ ਨਾਲ ਹੀ ਹੋਇਆ?
ਮੇਰੇ ਨਾਲ ਹੋਇਆ। ਮੇਰੀ ਫੈਮਿਲੀ ਨੇ ਮੈਨੂੰ ਇਹ ਕਹਿ ਦਿੱਤਾ ਸੀਗਾ, ਜੇ ਹੱਸੇ ਮੱਥੇ ਆਏਂਗੀ ਤਾਂ ਅਸੀਂ ਸਵਾਗਤ ਕਰਾਂਗੇ, ਨਹੀਂ ਤਾਂ ਸਾਡੇ ਦੁਆਰੇ ਤੇ ਨਾ ਆਈ।
ਲੱਗਦਾ ਵੀ ਵੀ ਜਿਹੜੀ ਇਹ ਗੱਲ ਹੈ ਵੀ ਧੀਆਂ ਵੱਡੀਆਂ ਹੋਈਆਂ, ਉਹਨਾਂ ਨੂੰ ਵਿਆਹ ਕੇ ਇੱਕ ਵਾਰ ਜਿਹਦੇ ਮਰਜ਼ੀ ਲੜ ਲਾਤਾ ਜਾਂ ਖੁਸ਼ੀ ਨਾਲ ਤੋਰਿਆ ਜਾਂ ਨਾ ਚਾਹ ਕੇ ਖੁਸ਼ੀ ਨਾਲ ਬਿਨਾਂ ਖੁਸ਼ੀ ਤੋਂ ਤੋਰਿਆ, ਬਸ ਉੱਥੋਂ ਤੱਕ ਹੀ ਮਾਪਿਆਂ ਦਾ ਫਰਜ਼ ਰਹਿ ਜਾਂਦਾ ਵੀ ਅਗਾਂਹ ਨੂੰ ਉਹਨਾਂ ਦਾ ਕੋਈ, ਤੁਸੀਂ ਇਹ ਮਹਿਸੂਸ ਕਰਦੇ ਹੋ?
ਮਾਪਿਆਂ ਦਾ ਫਰਜ਼ ਹੈ। ਨਾ ਜੀ, ਮੈਂ ਇਹ ਮਹਿਸੂਸ ਕਰਦੀ ਹਾਂ।